ਲਈ ਜਾ ਰਿਹਾ। ਫਿਰ ਕਹਿੰਦੇ, ਜਿੱਥੋਂ ਤੱਕ ਲੈ ਕੇ, ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਪਾਸਟਰ ਅੱਗੇ ਨਹੀਂ ਲੈ ਕੇ ਜਾਣ ਵਾਲਾ, ਉਹ ਤਾਂ ਤੁਹਾਨੂੰ ਇੱਥੇ ਡੋਬੂਗਾ।
ਜਾਵੇ।
ਜਿਹੜਾ ਇੱਥੋਂ ਤੱਕ ਲੈ ਕੇ ਆਇਆ ਨਾ, ਉਹ ਨਬੀ ਦਾ ਸੰਦੇਸ਼ ਆ।
ਆਮੀਨ।
ਇਹ ਸੰਦੇਸ਼ ਹੈ ਜਿਹੜਾ ਅੱਗੇ ਲੈ ਕੇ ਜਾਵੇਗਾ। ਪਾਸਟਰ ਅੱਗੇ ਲੈ ਕੇ ਨਹੀਂ ਕਿਸੇ ਨੂੰ ਜਾਂਦਾ। ਮੈਂ ਦੋ ਚੀਜ਼ਾਂ ਬੜੀਆਂ ਹੈਰਾਨੀਜਨਕ ਵੇਖਦਾ ਨਾ। ਪਾਸਟਰ ਕਹਿੰਦੇ ਸਾਨੂੰ ਕਲੀਸਿਆ ਦਾ ਲੇਖਾ ਦੇਣਾ ਪੈਣਾ। ਸਭ ਤੋਂ ਵੱਡਾ ਝੂਠ ਇੱਥੇ ਪਾਸਟਰ ਬੋਲਦੇ। ਨਬੀ ਨੇ ਕਿਹਾ ਕਿਸੇ ਪਾਸਟਰ ਨੇ ਕਿਸੇ ਦਾ ਲੇਖਾ ਨਹੀਂ ਦੇਣਾ। ਪਾਸਟਰ ਨੇ ਆਪਣੇ ਕੀਤੇ ਪ੍ਰਚਾਰ ਦਾ ਤੇ ਆਪਣੇ ਪਰਿਵਾਰ ਦਾ ਲੇਖਾ ਦੇਣਾ ਹੈ। ਤੇ ਨਬੀ ਕਹਿੰਦਾ, ਬਾਈਬਲ ਕਹਿੰਦੀ ਜਿਹੜੀ ਜਾਨ ਪਾਪ ਕਰੇਗੀ ਉਹ ਮਰੇਗੀ। ਹਰੇਕ ਦਾ ਆਪਣਾ ਲੇਖਾ ਹੈ। ਪਾਸਟਰ ਆਪਣੇ ਪ੍ਰਚਾਰ ਦਾ ਲੇਖਾ ਦੇ ਲੇ ਵੀ ਬੜੀ ਬਹਾਦਰੀ ਵਾਲੀ ਗੱਲ ਹੈ ਕਿ ਮੈਂ ਨਬੀ ਦੇ ਸੰਦੇਸ਼ ਨੂੰ ਇੰਨਾ ਤੋੜ ਮਰੋੜਿਆ ਹੈ। ਆਪਣਾ ਪ੍ਰਾਣ ਬਚਾ ਲੇ, ਬੜੀ ਬਹਾਦਰੀ ਦੀ ਗੱਲ ਹੈ, ਕਲੀਸਿਆ ਨੂੰ ਬਚਾਉਣਾ ਤਾਂ ਬੜੀ ਦੂਰ ਦੀ ਗੱਲ ਆ। ਤੁਸੀਂ ਖੁਦਾ ਦੇ ਨਾਲ ਇੱਕ ਮਿੱਕ ਨਹੀਂ ਹੋ, ਕਿਉਂਕਿ ਉਸ ਦਾ ਵਚਨ ਇੱਕ ਚੀਜ਼ ਕਹਿੰਦਾ ਹੈ ਤੇ ਤੁਸੀਂ ਉਸ ਨਾਲ ਸਹਿਮਤ ਨਹੀਂ ਹੁੰਦੇ। ਫਿਰ ਕਾਹਦਾ ਪਵਿੱਤਰ ਆਤਮਾ ਹੈ? ਬਾਈਬਲ ਕੁਝ ਬੋਲ ਰਹੀ ਆ, ਨਬੀ ਕੁਝ ਬੋਲ ਰਿਹਾ, ਅਸੀਂ ਉਹਦੇ ਵਿਰੁੱਧ ਪ੍ਰਚਾਰ ਕਰ ਰਹੇ ਹਾਂ। ਭਾਈ ਜੀ, ਮੇਰੇ ਤੇ ਪਵਿੱਤਰ ਆਤਮਾ ਆ, ਮੈਂ ਤੁਹਾਨੂੰ ਜੋ ਪਵਿੱਤਰ ਆਤਮਾ ਕਹਿੰਦਾ ਉਹੀ ਕਹਿਣਾ ਹੈ। ਪਤਾ ਨਹੀਂ ਭਰਾ ਤੇਰੇ ਤੇ ਕਿਹੜਾ ਪਵਿੱਤਰ ਆਤਮਾ ਆ ਜਿਹੜਾ ਤੂੰ ਯਹੋਵਾ ਦੇ ਵਿਰੁੱਧ ਕਹੀ ਜਾਂਦਾ ਵੀ ਉਹ ਜੁਮਲਾ ਹੈ ਯਹੋਵਾ, ਇਹਦੀ ਤਾਂ ਕੋਈ ਹੋਂਦ ਨਹੀਂ ਹੈਗੀ। ਪਤਾ ਨਹੀਂ ਫਿਰ ਉੱਤੇ ਕਿਹੜਾ ਪਵਿੱਤਰ ਆਤਮਾ ਆ ਗਿਆ ਹੁਣ। ਇਹ ਤੇ ਫਿਰ ਵਿਰੋਧੀ ਦਾ ਆਤਮਾ ਹੀ ਉੱਤੇ ਉਤਰਿਆ ਜਿਹੜਾ ਉਹਨੂੰ ਕਹਿੰਦਾ ਨੂੰ ਸ਼ਲੋਮ ਨੂੰ, ਜੁਮਲੇ ਨੂੰ ਜੁਮਲਾ ਕਹਿ ਨੂੰ। ਉਹ ਤੇ ਸ਼ੈਤਾਨ ਹੀ ਹੈ ਜਿਹੜਾ ਇਹਦੇ ਵਿਰੁੱਧ ਉਹਦੇ ਕੋਲ ਬੁਲਾਉਣਿਆ ਵੀ ਕਹਿ ਹੈ, ਕਹਿੰਦੇ ਵੀ ਇਹ ਤਾਂ ਬੇਕਾਰ ਸ਼ਬਦ ਆ। ਇਹ ਤੇ ਸ਼ੈਤਾਨ ਦਾ ਆਤਮਾ। ਤੇ ਅੱਗੇ ਗ੍ਰਸਤ ਵੀ ਜਿਹੜੇ ਕੁਰਸੀਆਂ ਤੇ ਬੈਠੇ, ਉਹ ਵਾਹ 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 ਭਾਈ ਜੀ, ਇਹ ਨਵਾਂ ਹੀ ਪ੍ਰਕਾਸ਼ਨ ਆ। ਤੇ ਸ਼ੈਤਾਨ ਨਵਾਂ ਹੀ ਪ੍ਰਕਾਸ਼ਨ ਲੋਕਾਂ ਨੂੰ ਦਿੰਦਾ ਆ। ਆਮੀਨ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਤੇ ਪੈਰਾਗ੍ਰਾਫ 256, ਅਤੇ ਜੋ ਕਹਿੰਦਾ ਹੈ ਸ਼ਲੋਮ ਸ਼ਾਂਤੀ, ਉਹ ਖੁਦਾ ਦੇ ਹਰ ਵਚਨ ਤੇ ਸ਼ਾਂਤੀ, ਅਤੇ ਤੁਸੀਂ ਹਰ ਵਚਨ ਤੇ ਆਮੀਨ ਕਹਿ ਕੇ ਸਵੀਕਾਰ ਕਰਦੇ ਹੋ ਅਤੇ ਤੁਸੀਂ ਉਸ ਦੇ ਪ੍ਰਤੀਤ ਕਰਦੇ ਹੋ, ਤਾਂ ਤੁਹਾਡੇ ਕੋਲ ਸ਼ਾਂਤੀ ਹੈ। ਆਮੀਨ।
ਆਮੀਨ।
ਤਦ ਤੁਸੀਂ ਉਸ ਨੂੰ ਸਹੀ ਸਾਬਤ ਹੁੰਦਾ ਵੇਖਦੇ ਹੋ। ਤੁਸੀਂ ਕਹਿੰਦੇ ਹੋ, ਆਮੀਨ, ਇਹ ਵਚਨ ਹੈ। ਪਰ ਕੀ ਸਿਧਾਂਤ? ਇੱਕ ਰੋਸ਼ਨੀ, ਇੱਕ ਝੂਠੀ ਰੋਸ਼ਨੀ। ਇਹ ਸੰਸਾਰ ਉਸ ਰੋਸ਼ਨੀ ਦੇ ਪਰਛਾਵੇਂ ਵਿੱਚ ਰਹਿ ਰਿਹਾ ਹੈ। ਸਾਡੇ ਕੋਲ ਸੱਚੀ ਰੋਸ਼ਨੀ ਆ ਤੇ ਇਸੇ ਐਂਡ ਟਾਈਮ ਮੈਸੇਜ ਵਿੱਚ ਇੱਕ ਝੂਠੀ ਰੋਸ਼ਨੀ ਵਾਲੇ ਵੀ।
ਜਿਹੜੇ ਸਿਰਫ ਨਬੀ ਨੂੰ ਮੰਨਦੇ ਆ, ਭਾਈ ਬ੍ਰਾਨਮ ਆਇਆ ਹੈ ਤੇ ਭਾਈ ਬ੍ਰਾਨਮ ਦੇ ਵਿਰੁੱਧ ਆ। ਇੱਥੇ ਇੱਕ ਸੱਚੀ ਰੋਸ਼ਨੀ ਹੈ ਜਿਹੜੀ ਮੰਨਦੀ ਹੈ ਕਿ ਬ੍ਰਦਰ ਬ੍ਰਾਨਮ ਨਬੀ ਆਇਆ ਆ ਤੇ ਉਹ ਨਬੀ ਦੇ ਸਾਰੇ ਵਚਨਾਂ ਨੂੰ ਆਮੀਨ ਕਰਕੇ ਮੰਨਦੀ। ਉਹ ਕਹਿੰਦੀ, ਮੈਂ ਮੰਨਾਂਗੀ, ਇਹ ਨਬੀ ਦੇ ਵਚਨ ਆ, ਇਹ ਨਬੀ ਦੇ ਬੋਲ ਆ, ਮੈਂ ਇਹਨਾਂ ਨਾਲ ਚੱਲਾਂਗੀ। ਇੱਕ ਝੂਠੀ ਰੋਸ਼ਨੀ ਆ, ਨਬੀ ਆਇਆ ਆ, ਸਾਰੀਆਂ ਗੱਲਾਂ ਸਾਡੇ ਲਈ ਥੋੜੀਆਂ ਕਹਿ ਕੇ ਗਿਆ, ਉਹ ਤੇ ਅਮਰੀਕਾ ਲਈ ਕਹਿ ਕੇ ਗਿਆ ਆ। ਉਹਨਾਂ ਨੇ ਚੂ ਹੂਰਾ ਮਜ਼ਦਾ, ਕਿਹੜਾ ਮਜ਼ਦਾ, ਪਤਾ ਨਹੀਂ ਕਿਹੜਾ ਫਸਦਾ ਫੜ ਲਿਆ ਜੀ। ਆਹ ਸ਼ਬਦ ਹੈ। ਖੁਦਾ ਦਾ ਧੰਨਵਾਦ ਹੋਏ, ਹੂਰਾ ਫਸਦਾ ਫੁਸਦਾ ਕੁਝ ਨਹੀਂ ਫੜਿਆ, ਅਸੀਂ ਨਬੀ ਦੇ ਸੰਦੇਸ਼ ਨੂੰ ਫੜਿਆ ਹੈ। ਸਾਡਾ ਰੈਪਚਰ ਨਬੀ ਦੇ ਸੰਦੇਸ਼ ਨਾਲ ਹੈ, ਹੂਰੇ ਮਜ਼ਦੇ ਨਾਲ ਨਹੀਂ ਹੋਣਾ। ਹਰ ਇੱਕ ਨੇ ਆਪਣੇ ਆਪ ਨੂੰ ਮਸ਼ਹੂਰ ਕਰਨ ਦੇ ਲਈ ਨਬੀ ਦੇ ਸੰਦੇਸ਼ ਨੂੰ ਤੋੜ ਦਿੱਤਾ।